ਅੱਜ ਅਸੀਂ ਪਿੰਡ ਮਹਿਤਾਬਪੁਰ ਦੇ ਨਿਵਾਸੀ ਫੇਰ ਪਿਛਲੇ ਸਾਲ ਦੀ ਤਰ੍ਹਾਂ ਜਿਹੜਾ ਹੜ੍ਹ ਦੀ ਮਾਰ ਅਸੀਂ ਝੱਲੀ ਸੀ, ਉਸੇ ਮੁੱਦੇ ਨੂੰ ਲੈ ਕੇ ਅਸੀਂ ਫੇਰ ਇੱਥੇ ਇਕੱਠੇ ਹੋਏ ਹਾਂ। ਕਿ ਧੁੱਸੀ ਬੰਨ੍ਹ ਜਿਹੜਾ ਸਾਡੇ ਨਾਲ ਸੀਐਮ ਸਾਹਿਬ ਸਾਡੇ ਲਾਗਲੇ ਪਿੰਡ ਨਾਲ ਨੇੜੇ ਇੱਥੇ ਹਲੇੜ ਚ ਆਏ ਸੀ, ਉਹਨਾਂ ਨੇ ਉਹ ਪੂਰੇ ਹਾਲਾਤ ਉਹ ਬੰਜਰ ਦੇਖਿਆ ਸੀ, ਕਿਵੇਂ ਹੜ੍ਹ ਦਾ ਪਾਣੀ ਜਿਹੜਾ ਆ ਸਾਡੇ ਪਿੰਡਾਂ 'ਚ ਫਿਰ ਰਿਹਾ ਸੀ, ਜਿਹਦੇ ਨਾਲ ਸਾਡੇ ਜ਼ਿਮੀਂਦਾਰ ਤਬਕੇ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਸੀ। ਸਾਡੇ ਮਾਲ ਡੰਗਰ ਰੁੜ ਗਏ ਸੀ, ਸਾਡੇ ਮਕਾਨਾਂ ਦੀਆਂ ਛੱਤਾਂ ਤੱਕ ਪਾਟ ਗਈਆਂ, ਕਈਆਂ ਦੇ ਮਕਾਨ ਢਹਿ ਢੇਰੀ ਹੋ ਗਏ ਤੇ ਉਹਨਾਂ ਨੇ ਕਿਹਾ ਸੀ ਇਹ ਧੁੱਸੀ ਜਿਹੜੀ ਪੱਕੀ ਕੀਤੀ ਜਾਏਗੀ। ਪਰ ਇਹ ਅੱਜ ਦਾ ਇਹ ਹੈ ਕਿ ਇੱਥੇ ਧੁੱਸੀ ਦਾ ਥੋੜਾ ਬਹੁਤਾ ਕੰਮ ਜ਼ਰੂਰ ਹੋਇਆ, ਪਰ ਇਹ ਕੰਮ ਅਜੇ ਕੰਪਲੀਟ ਨਹੀਂ ਹੋਇਆ, ਇਹ ਕੰਮ ਅਜੇ ਵੀ ਇਨਕੰਪਲੀਟ ਹੈਗਾ। ਇਹ ਧੁੱਸੀ ਜਿਹੜੀ ਹੈ ਸਾਡੀ, ਮੈਂ ਕਹਾਂਗਾ ਆਪਣੇ ਕੈਮਰਾਮੈਨ ਨੂੰ ਕਿ ਇਹ ਥੋੜਾ ਦਿਖਾਇਆ ਜਾਏ ਵੀ ਦਰਿਆ ਇੱਥੋਂ ਦੇਖੋ ਲਗਭਗ 100 ਮੀਟਰ ਤੇ ਆ ਤੇ 150 ਮੀਟਰ ਤੇ ਸਾਡਾ ਨਾਲ ਹੀ ਪਿੰਡ ਦਿਖਾਈ ਦੇ ਰਿਹਾ, ਸਾਹਮਣੇ ਘਰ ਹੈ। ਇਹ ਲੈਵਲ ਬਹੁਤ ਨੀਵਾਂ ਹੈ। ਇਹ ਧੁੱਸੀ ਜੇ ਨਾ ਬਣੀ ਤੇ ਅਸੀਂ ਇਹ ਸਰਕਾਰ ਅੱਗੇ ਮੰਗ ਕਰਦੇ ਹਾਂ ਵੀ ਫਿਰ ਇਹ ਇਲਾਕਾ ਤੇ ਰਹਿਣਾ ਨਹੀਂ ਤੇ ਇੱਥੇ ਫਿਰ ਵੋਟ ਵੀ ਕਿਸੇ ਦੀ ਨਹੀਂ ਰਹਿਣੀ ਤੇ ਇਸ ਇਲਾਕੇ 'ਚ ਫਿਰ ਆਉਣ ਦੀ ਕਿਸੇ ਨੂੰ ਲੋੜ ਵੀ ਨਹੀਂ, ਕਿਉਂਕਿ ਜਦੋਂ ਇਲਾਕਾ ਰੁੜ ਜਾਣਾ ਤੇ ਵੋਟ ਕਿੱਥੋਂ ਮੰਗੋਗੇ ਤੁਸੀਂ? ਇਸ ਮੰਡ ਮੋਤਲੇ ਤੋਂ ਲੈ ਕੇ ਇਹ ਦਰਿਆ ਜਿਹੜਾ ਆ ਅੱਗੇ ਤੱਕ ਜਾਂਦਾ ਹੈ ਤੇ ਬੜੀ ਦੂਰ ਤੱਕ ਮਾਰ ਕਰਦਾ। ਇਹਦੇ 'ਚ 5, 7, 10, 20 ਪਿੰਡ ਜਿਹੜੇ ਆ ਉਹ ਬੜੀ ਇਹਦੀ ਔਖੀ ਮਾਰ ਝੱਲਦੇ ਆ। ਤੇ ਅਸੀਂ ਇਹ ਮੰਗ ਕਰਦੇ ਆ ਵੀ ਸਾਡੀ ਧੁੱਸੀ ਜਿਹੜੀ 4 ਫੁੱਟ ਉਹਨਾਂ ਨੇ ਕਿਹਾ ਸੀ ਉੱਚੀ ਕੀਤੀ ਜਾਏਗੀ, ਇਹ 4 ਫੁੱਟ ਧੁੱਸੀ ਉੱਚੀ ਕਰ ਦਿੱਤੀ ਜਾਏ ਤਾਂ ਕਿ ਪਿੰਡ ਵਾਸੀਆਂ ਦਾ ਜਿਹੜਾ ਥੋੜਾ ਬਚਾਅ ਹੋ ਸਕੇ ਤੇ ਸਾਨੂੰ ਥੋੜੀ ਰਾਹਤ ਮਿਲ ਸਕੇ, ਕਿਉਂਕਿ ਇਹ ਬੰਨ ਜਿੰਨੀ ਦੇਰ ਨਹੀਂ ਬਚਦਾ ਓਨੀ ਦੇਰ ਤੱਕ ਸਾਡਾ ਜਿਹੜਾ ਆ ਉਹ ਕੰਮ ਅਧੂਰਾ ਰਹਿਣਾ ਤੇ ਸਾਡਾ ਨੁਕਸਾਨ ਹੋਣ ਦੇ ਪੂਰੇ ਚਾਂਸ ਹੈ। ਅਸੀਂ ਸਰਕਾਰ ਅੱਗੇ ਪੁਰਜ਼ੋਰ ਮੰਗ ਕਰਦੇ ਹਾਂ ਵੀ ਜੇ ਇਹ ਨਾ ਹੋਇਆ ਤੇ ਹਾਲਾਤ ਅੱਗੇ ਨਾਲੋਂ ਵੀ ਬਦ ਤੋਂ ਬੱਤਰ ਹੋਣੇ ਇਸ ਵਾਰ, ਤੇ ਅਸੀਂ ਬਹੁਤ ਹੀ ਪੁਰਜ਼ੋਰ ਸਾਰੇ ਮੰਗ ਕਰਦੇ ਹਾਂ ਵੀ ਸਾਡੀ ਧੁੱਸੀ ਜਿਹੜੀ ਹੈ ਇਹ ਬਣਾਈ ਜਾਏ। ਮਾਣਯੋਗ ਡੀਸੀ ਮੈਡਮ ਨੂੰ ਵੀ ਅਸੀਂ ਇਹ ਅਪੀਲ ਕਰਦੇ ਹਾਂ ਕਿ ਸਾਡੇ ਇੱਥੇ ਆ ਕੇ ਇੱਕ ਵਾਰ ਤੁਸੀਂ ਆਪ ਵਿਜ਼ਿਟ ਕਰੋ, ਆਪ ਦੇਖੋ ਕੀ ਹਾਲਾਤ ਹੈ, ਕਿਵੇਂ ਬੰਨ ਦਾ ਇਹ ਲੈਵਲ ਕਿੰਨਾ ਨੀਵਾਂ ਹੈ ਅਜੇ ਵੀ ਬਹੁਤ। ਉੱਥੋਂ ਜੇ ਅਸੀਂ ਅਗਲੇ ਸਾਈਡ ਤੇ ਜਾਈਏ ਤੇ ਉੱਥੋਂ ਦਾ ਤੇ ਇੱਥੋਂ ਦਾ ਘੱਟੋ ਘੱਟ ਅਜੇ 4-5 ਫੁੱਟ ਦਾ ਫਰਕ ਹੈ ਜਿਹੜਾ ਕਿ ਧੁੱਸੀ ਤੇ ਮਿੱਟੀ ਪਵੇ। ਸੋ ਅਸੀਂ ਇਹੋ ਅਪੀਲ ਕਰਦੇ ਹਾਂ ਸਰਕਾਰ ਅੱਗੇ ਵੀ, ਹਲਕਾ ਇੰਚਾਰਜ ਸਾਹਿਬ ਅੱਗੇ ਵੀ, ਤੇ ਸਰਕਾਰ ਨੂੰ ਚਾਹੀਦਾ ਵੀ ਇਹ ਪਹਿਲ ਦੇ ਆਧਾਰ ਤੇ ਸਾਡੀ ਮੰਗ ਪੂਰੀ ਕੀਤੀ ਜਾਏ। ਧੰਨਵਾਦ।
ਸਤਿਕਾਰਯੋਗ ਪਿੰਡ ਮਹਿਤਾਬਪੁਰ ਦੇ ਵਾਸੀ ਔਰ ਨੇੜੇ ਤੇੜੇ ਪਿੰਡਾਂ ਦੇ ਹੋਰ ਮੇਰੇ ਸੱਜਣ ਇੱਥੇ ਪਹੁੰਚੇ ਆ ਕਿ ਅੱਜ ਫੇਰ ਦੁਬਾਰਾ ਅਸੀਂ ਤੁਹਾਨੂੰ ਆਪਣੇ ਕੈਮਰੇ ਰਸਤੇ ਸਰਕਾਰ ਤੱਕ ਅਪੀਲ ਕਰਨਾ ਚਾਹੁੰਦੇ ਆ ਕਿ ਇਹ ਜਿਹੜੀ ਸਾਡੀ ਧੁੱਸੀ ਬੰਨ ਹੈ, ਇਹ ਪਿੰਡ ਕੋਹਲੀਆਂ ਤੋਂ ਮਹਿਤਾਬਪੁਰ ਨੂੰ ਕ੍ਰੋਸ ਕਰਦਾ ਥੋੜਾ। ਇਹ ਬੰਨ ਜਿਹੜਾ ਪਿਛਲੇ ਸਾਲ ਦੋ ਤਿੰਨ ਜਗ੍ਹਾ ਪਾੜ ਪੈ ਗਿਆ ਸੀ ਇਹਦਾ, ਜਿਹੜਾ ਕਿ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਫਲੱਡ ਤੋਂ ਬਾਅਦ ਕਿ ਅਸੀਂ ਇਹਦਾ ਕੰਮ ਜਿਹੜਾ ਜਲਦੀ ਤੋਂ ਜਲਦੀ ਚਾਲੂ ਕਰਾਂਗੇ, ਪਰ ਅੱਜ ਤੱਕ ਸਰਕਾਰ ਦੀ ਕੰਨ 'ਚ ਜੂੰ ਨਹੀਂ ਸਰਕੀ, ਕਿਉਂਕਿ ਉਹਨੂੰ ਤਕਰੀਬਨ ਸਾਲ ਸਾਲ ਹੋ ਚੱਲਾ। 15 ਅਗਸਤ ਨੂੰ ਫਲੱਡ ਆਇਆ ਸੀ ਤੇ ਅੱਜ ਮਹੀਨਾ ਘੱਟ, ਮਹੀਨੇ ਤੋਂ ਵੀ ਕੁਝ ਘੱਟ ਦਿਨ ਰਹਿ ਗਏ ਨੇ ਤੇ ਲੱਗਦਾ ਹੈ ਕਿ ਇਸ ਵਾਰ ਵੀ ਦੁਬਾਰਾ ਜੇਕਰ ਇਹ ਬੰਨ ਪੂਰਾ ਨਾ ਕੀਤਾ ਗਿਆ, ਦੋ ਤਿੰਨ ਪਾੜ ਹੈ ਤੇ ਫਲੱਡ ਆਉਣ ਦੇ ਜਿਹੜੇ ਚਾਂਸ ਅਜੇ ਵੀ ਫੁੱਲ ਹੈ। ਪਿੰਡ ਜਿਹੜਾ ਹੈ ਬਹੁਤ ਨੀਵਾਂ ਆ ਤੇ ਬੰਨ ਜਿਹੜੇ ਆ ਉਹ ਕੰਪਲੀਟ ਨਹੀਂ ਹੋਏ। ਸਰਕਾਰ ਨੂੰ ਅਸੀਂ ਤਾਂ ਬਹੁਤ ਵਾਰੀ ਕਹਿ ਚੁੱਕੇ ਹਾਂ, ਡੀਸੀ ਮੈਡਮ ਨੂੰ ਵੀ, ਹਲਕਾ ਇੰਚਾਰਜ ਨੂੰ ਵੀ, ਕਿ ਜਿਹੜੀ ਸਾਡੀ ਇਹ ਧੁੱਸੀ ਦੀ ਡਿਮਾਂਡ ਹੈ, ਇਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾ ਸਕੇ। ਲੇਕਿਨ ਕਿਸੇ ਵੀ ਸਰਕਾਰੀ ਅਫਸਰ ਨੇ ਜਾਂ ਹਲਕਾ ਇੰਚਾਰਜ ਨੇ ਜਾਂ ਸੀਐਮ ਸਾਹਿਬ ਤੱਕ ਸਾਡੀ ਗੱਲ ਪਹੁੰਚਾਈ ਆ ਜਾਂ ਨਹੀਂ ਪਹੁੰਚਾਈ, ਇਹ ਤਾਂ ਇਹਨਾਂ ਨੂੰ ਪਤਾ। ਲੇਕਿਨ ਸੀਐਮ ਸਾਹਿਬ ਸਾਡੇ ਨੇੜਲੇ ਪਿੰਡ ਆਏ ਸੀ, ਉਹ ਤੇ ਇੱਥੇ ਵਾਅਦਾ ਕਰਕੇ ਗਏ ਸੀ ਕਿ ਅਸੀਂ ਮੁਆਵਜ਼ੇ ਦੀ ਵੀ ਗੱਲ ਕਰਕੇ ਗਏ ਸੀ ਉਦੋਂ ਕਿ ਅਸੀਂ ਜਿਹੜੇ ਵੀ ਜ਼ਿਮੀਂਦਾਰ ਦਾ ਜਾਂ ਕਿਸੇ ਮਕਾਨ ਦਾ, ਗਰੀਬ ਦਾ ਨੁਕਸਾਨ ਹੋਏਗਾ, ਅਸੀਂ ਉਹਨੂੰ ਪਾਈ ਪਾਈ ਦਾ ਹਿਸਾਬ ਦੇਵਾਂਗੇ, ਉਹਦਾ ਮੁਆਵਜ਼ਾ ਬਣਦਾ ਦੇਵਾਂਗੇ। ਪਰ ਸਾਡੇ ਪਿੰਡ ਤੇ ਅਜੇ ਤਕਰੀਬਨ 5% ਲੋਕਾਂ ਨੂੰ ਉਹਦਾ ਮੁਆਵਜ਼ਾ ਮਿਲਿਆ। ਅਸੀਂ ਜ਼ਿਆਦਾ ਮੁਆਵਜ਼ੇ ਦੀ ਡਿਮਾਂਡ ਵੀ ਨਹੀਂ ਕਰਦੇ। ਸਾਡੀ ਇਹੀ ਅਪੀਲ ਹੈ, ਇਹ ਜਿਹੜਾ ਧੁੱਸੀ ਬੰਨ ਹੈ, ਇਹ ਜਲਦੀ ਤੋਂ ਜਲਦੀ ਕੰਪਲੀਟ ਕੀਤਾ ਜਾਏ। ਇਹਦੀ ਮਿੱਟੀ ਜਿਹੜੀ ਹੈ, ਇਹ ਅਸੀਂ ਖੁਦ ਪ੍ਰੋਵਾਈਡ ਕਰਦੇ ਪਏ ਹਾਂ, ਸਾਲ ਹੋ ਗਿਆ ਪ੍ਰੋਵਾਈਡ ਕਰਦੇ ਪਏ ਹਾਂ, ਪਰ ਕਿਸੇ ਵੀ ਅਜੇ ਤੱਕ ਨਾ ਕੋਈ ਇੱਥੇ ਸਾਡੇ ਕੋਲ ਠੇਕੇਦਾਰ ਪਹੁੰਚਿਆ, ਨਾ ਕੋਈ ਐਸਡੀਐਮਓ ਪਹੁੰਚਿਆ, ਨਾ ਕੋਈ ਡੀਸੀ ਮੈਡਮ ਪਹੁੰਚੀ ਹੈ। ਡੀਸੀ ਮੈਡਮ ਨੂੰ ਵੀ ਅਪੀਲ ਹੈ ਕਿ ਦੁਬਾਰਾ ਇਹਨੂੰ ਵਿਜ਼ਿਟ ਕਰਕੇ ਇਹਦਾ ਕੰਮ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਏ।